ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਅਸੀਂ ਜਾ ਰਹੇ ਸੀ ਬਠਿੰਡਾ ਸਾਈਡ ਤੇ ਰਾਹ 'ਚ ਵੀਰ ਰਾਈਏ ਵਾਲਾ ਮਿਲ ਗਿਆ, ਜੋ ਪੁਰਾਣਾ ਵਿਰਸਾ ਸਾਂਭੀ ਬੈਠਾ। ਊਠ ਤੇ ਇਹਦੇ ਨਾਲ ਜੋ ਇਹਦੀ ਬੱਘੀ ਆ, ਘੋੜੀ ਆ, ਵਿਆਹ ਸ਼ਾਦੀਆਂ ਦੇ ਵਿੱਚ ਇਹ ਜਾਂਦਾ ਰਹਿੰਦਾ ਅਕਸਰ ਤੇ ਮੇਲਿਆਂ ਤੇ ਵੀ, ਪਸ਼ੂ ਮੇਲੇ ਜਿੱਥੇ ਹੋਰ ਮੇਲੇ ਆ। ਤੇ ਆਪਣੇ ਨਾਲ ਬਾਈ ਸੀ ਆਪਣਾ ਸਰਜੀਤ ਸਿੰਘ ਕਿੰਗਰਾ, ਭਾਈ ਰੂਪੇ ਵਾਲਾ, ਕਿੰਗਰਾ ਡੇਅਰੀ ਫਾਰਮ ਵਾਲਾ। ਅਸੀਂ ਬਠਿੰਡਾ ਇੱਧਰ ਭਾਈ ਰੂਪਾ ਤੋਂ ਅੱਗੇ ਜਾ ਰਹੇ ਸੀ ਤੇ ਵੀਰ ਮਿਲ ਗਿਆ। ਬਾਈ, ਆਪਣਾ ਨੰਬਰ ਬੋਲਿਓ।
ਨੰਬਰ ਬਾਈ ਮੇਰਾ 9878312053, ਪਿੰਡ ਮੇਰਾ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਬਾਈ।
ਕਈ ਵਾਰੀ ਕਿਸੇ ਨੇ ਵਿਆਹ ਸ਼ਾਦੀ 'ਚ ਕੋਈ ਹੋਰ?
ਹਾਂ ਬਾਈ, ਆਪਾਂ ਜਾਂਦੇ ਹਾਂ, ਹੁਣ ਵੀ ਵਿਆਹ ਸ਼ਾਦੀ 'ਚ ਜਾ ਰਹੇ ਹਾਂ।
ਕਿੱਥੇ ਜਾ ਰਹੇ ਹੋ?
ਗੁੰਮਟੀ ਜਾ ਰਹੇ ਹਾਂ ਬਾਈ।
ਗੁੰਮਟੀ ਜਾ ਰਹੇ ਹੋ?
ਹਾਂਜੀ।
ਫੇਰ ਤਾਂ ਉੱਥੇ ਆਪਾਂ ਇਕੱਠੇ ਹੀ ਹੋਵਾਂਗੇ।
ਹਾਂਜੀ, ਹਾਂਜੀ, ਆ ਗਏ ਬਸ ਅਸੀਂ ਉੱਥੇ।
ਹਾਂ, ਹਾਂ, ਹਾਂ। ਦੂਰ ਦੂਰ ਤੱਕ ਜਾਂਦੇ ਹੋ ਤੁਸੀਂ, ਹੈਂ?
ਹਾਂਜੀ, ਹਾਂ, ਫਤਿਹਗੜ੍ਹ ਸਾਹਿਬ।
ਤੁਹਾਨੂੰ ਇਹ ਸ਼ੌਂਕ ਕਿੱਥੋਂ ਪਿਆ ਜੀ, ਕਿਵੇਂ ਕੋਈ?
ਸ਼ੌਂਕ ਤਾਂ ਜੀ ਆਪਾਂ ਨੂੰ ਬਚਪਨੇ ਤੋਂ ਸ਼ੌਂਕ, ਆਪਣੇ ਕੋਲੇ ਘਰੇ ਸਾਰੇ ਜਾਨਵਰ ਰੱਖੇ ਵੇ ਆਗੇ, ਖੋਤਾ, ਹੋਰ ਵੀ ਆ, ਘੋੜੀ, ਕੁੱਕੜ, ਕਬੂਤਰ, ਕੁੱਤੇ ਕਾਤੇ, ਮੱਝਾਂ।
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਤਾਂ ਤੇ ਬਾਕੀ ਬਾਈ BFA ਮੇਲਾ ਧਨੌਲਾ, ਉੱਥੇ ਜਾਓਗੇ, ਹਾਜ਼ਰੀ ਲਵਾਓਗੇ?
ਹਾਂ, ਹਾਂ ਬਾਈ, ਪੱਕਾ ਲਵਾਵਾਂਗੇ।
ਹਾਂਜੀ, ਹਾਂਜੀ, ਆਪਣੇ ਪ੍ਰਧਾਨ ਜੀ ਨੇ ਵੀ ਇੱਕ ਦਿਨ ਤੁਹਾਡਾ ਜ਼ਿਕਰ ਕਰਿਆ ਸੀ ਅਸੀਂ।
ਠੀਕ ਹੈ ਜੀ।
ਤੇ BFA ਮੇਲਾ ਧਨੌਲੇ ਦੇ ਵਿੱਚ।
ਹਾਂਜੀ, ਕੋਈ ਗੱਲ ਨਹੀਂ ਬਾਈ, ਚੱਲਾਂਗੇ ਉੱਥੇ ਆਪਾਂ।
ਬਹੁਤ ਵਧੀਆ ਲਿਖਿਆ ਜੀ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ, ਭਾਵੇਂ ਰਾਜੇ ਮਹਾਰਾਜੇ ਬਣ ਜਾਈਏ, ਗੁਰੂਆਂ ਦਾ ਮਾਣ ਕਰੀਏ। ਬਾਈ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ, ਮੌਜ ਫਕੀਰਾਂ ਦੀ। ਬਾਈ ਦੇ ਬਹੁਤ ਵਧੀਆ ਸ਼ੇਅਰ ਲਿਖੇ ਵੇ ਆ। ਚੱਲ ਰਾਣੀ ਤੇਰਾ ਰੱਬ ਰਾਖਾ, ਬਾਬੇ ਦੀ ਕਿਰਪਾ ਨਾਲ ਹੈ ਕੋਈ ਹੋਰ। ਬਾਈ ਨਹੀਂ ਗੱਲ, ਘੈਂਟ ਗੱਲਬਾਤ ਆ। ਬਾਈ ਕੋਲੇ ਘੋੜੀ ਵੀ ਆ ਜੇ, ਹੋਰ ਵੀ ਬਾਈ ਦੇ ਜਾਨਵਰ ਬਹੁਤ ਆ ਯਾਰ। ਆਪਾਂ ਬਹੁਤ ਫੈਨ ਆ ਇਹਦੇ, ਅਕਸਰ ਮੇਲਿਆਂ ਵਿੱਚ ਬਾਈ ਮਿਲਦਾ ਹੀ ਰਹਿੰਦਾ ਇੱਧਰੋਂ, ਜਦੋਂ ਬਠਿੰਡੇ ਵੱਲ ਇੱਧਰ ਜਾਈਦਾ, ਰੋਡ ਦੇ ਉੱਤੇ ਲੋਕ ਇਹਦੀਆਂ ਖੜ੍ਹ ਖੜ੍ਹ ਕੇ ਵੀਡੀਓ ਬਣਾਉਂਦੇ ਆ, ਰੀਲਾਂ ਬਣਾਉਂਦੇ ਆ।
ਇਹ ਮਿੱਤ ਕਿਸੇ ਦੇ ਨਾ, ਫੱਕਰ ਘੋੜਾ ਰੰਨ ਗੰਡਾਸਾ, ਜਾਵੇ ਗੋਲ ਮਾਰ ਜੱਟ ਨੂੰ, ਜਾਂਦਾ ਮਾਰ ਤੀਵੀਂ ਨੂੰ ਹਾਸਾ, ਇਹ ਮਿੱਤ ਕਿਸੇ ਦੇ ਨਾ।